Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਰਾਜਵੀਰ ਜਵੰਦਾ ਦੀ ਸਿਹਤ 'ਚ ਨਹੀਂ ਆਇਆ ਕੋਈ ਸੁਧਾਰ, ਫੋਰਟਿਸ ਹਸਪਤਾਲ ਨੇ ਨਵਾਂ ਅਪਡੇਟ ਕੀਤਾ ਜਾਰੀ। ਦੀਵਾਲੀ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਮੁਲਾਜ਼ਮਾਂ ਨੂੰ ਵੱਡਾ ਤੋਹਫ਼ਾ, ਹਰ ਮੁਲਾਜ਼ਮ ਨੂੰ ਮਿਲਣਗੇ ਦਸ ਹਜ਼ਾਰ ਰੁਪਏ। ਨਵਜੋਤ ਸਿੱਧੂ ਨੇ ਮੁੜ ਸਿਆਸਤ 'ਚ ਮਾਰੀ ਐਂਟਰੀ, ਕਿਹਾ ਮੈਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਪੂਰੀ ਤਰ੍ਹਾਂ ਹਾਂ ਤਿਆਰ। ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਡੀਜੀਪੀ ਗੌਰਵ ਯਾਦਵ ਨੂੰ ਵੱਡਾ ਝਟਕਾ, ਮਾਣਹਾਨੀ ਦਾ ਨੋਟਿਸ ਹੋਇਆ ਜਾਰੀ। ਪੰਜਾਬ ਵਿੱਚ ਲਾਲ ਲਕੀਰ ਵਾਲੇ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਮੇਰਾ ਘਰ ਮੇਰਾ ਮਾਣ ਸਕੀਮ ਦੀ ਕੀਤੀ ਸ਼ੁਰੂਆਤ। ਕਾਂਗਰਸ ਵਿੱਚ ਸ਼ਾਮਿਲ ਹੋਏ ਅਨਿਲ ਜੋਸ਼ੀ, ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਤੇ ਰਾਜਾ ਵੜਿੰਗ ਨੇ ਪਾਰਟੀ 'ਚ ਕਰਵਾਇਆ ਸ਼ਾਮਿਲ। ਕੇਂਦਰ ਸਰਕਾਰ ਨੇ ਕੈਬਨਿਟ ਦੀ ਮੀਟਿੰਗ 'ਚ ਕਿਸਾਨਾਂ ਨੂੰ ਦਿੱਤਾ ਵੱਡਾ ਤੋਹਫ਼ਾ, ਕਣਕ ਦੇ ਐਮਐਸਪੀ 'ਚ ਕੀਤਾ ਇੱਕ ਸੌ ਸੱਠ ਰੁਪਏ ਦਾ ਵਾਧਾ। ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਾਈ ਕੋਰਟ ਤੋਂ ਲੱਗਿਆ ਵੱਡਾ ਝਟਕਾ, ਜ਼ਮਾਨਤ ਪਟੀਸ਼ਨ ਤੇ ਨਹੀਂ ਮਿਲੀ ਕੋਈ ਰਾਹਤ। ਪੰਜਾਬ ਦੇ ਤੇਈ ਲੱਖ ਪੈਨਸ਼ਨ ਧਾਰਕਾਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਅਧਿਕਾਰੀਆਂ ਨੂੰ ਸਖਤ ਹੁਕਮ ਕੀਤੇ ਜਾਰੀ। ਮਲੇਰਕੋਟਲਾ 'ਚ ਡੀਸੀ ਤੇ ਐਸਐਸਪੀ ਦੀ ਸਰਕਾਰੀ ਰਿਹਾਇਸ਼ ਨੂੰ ਖਾਲੀ ਕਰਨ ਦੇ ਮਾਮਲੇ 'ਚ ਹਾਈ ਕੋਰਟ 'ਚ ਹੋਈ ਸੁਣਵਾਈ, ਪੰਜਾਬ ਸਰਕਾਰ ਨੂੰ ਦਿੱਤਾ ਸਤਾਰਾਂ ਸਤੰਬਰ ਤੱਕ ਦਾ ਸਮਾਂ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪਤਾਲ ਵੱਲੋਂ ਤਾਜ਼ਾ ਅਪਡੇਟ ਸਾਹਮਣੇ ਆਇਆ ਹੈ। ਡਾਕਟਰਾਂ ਅਨੁਸਾਰ ਰਾਜਵੀਰ ਜਵੰਦਾ ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ ਅਤੇ ਉਹ ਵੈਂਟੀਲੇਟਰ ਸਹਾਇਤਾ ਤੇ ਹਨ। ਡਾਕਟਰਾਂ ਨੇ ਦੱਸਿਆ ਕਿ ਰਾਜਵੀਰ ਜਵੰਦਾ ਦੀ ਨਿਊਰੋਲੋਜੀਕਲ ਸਥਿਤੀ ਸੰਕਟਮਈ ਹੈ ਤੇ ਦਿਮਾਗ ਦੀ ਐਕਟੀਵਿਟੀ ਬਹੁਤ ਘੱਟ ਹੋ ਰਹੀ ਹੈ। ਦਿਮਾਗ ਦੇ ਐਮ ਆਰ I scan 'ਚ ਹਾਈਪੋਕਸਿਕ ਤਬਦੀਲੀਆਂ ਸਾਹਮਣੇ ਆਈਆਂ ਹਨ, ਜੋ ਕਿ ਪ੍ਰਾਇਮਰੀ ਸੈਂਟਰ ਵਿੱਚ ਦਿੱਤੇ ਗਏ ਸੀ ਪੀ ਆਰ ਤੋਂ ਬਾਅਦ ਦੀਆਂ ਹਨ। ਡਾਕਟਰਾਂ ਦੇ ਅਨੁਸਾਰ ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਅਜੇ ਵੀ ਗੰਭੀਰ ਹੈ ਤੇ ਕੋਈ ਵੱਡਾ ਸੁਧਾਰ ਨਹੀਂ ਦਿਖ ਰਿਹਾ। ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਐਮ ਆਰ I 'ਚ ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਗੰਭੀਰ ਨੁਕਸਾਨ ਦਿਖਾਇਆ ਗਿਆ ਹੈ। ਇਸ ਕਾਰਨ ਜਵੰਦਾ ਦੇ ਸਾਰੇ ਚਾਰੇ ਅੰਗਾਂ ਵਿੱਚ ਡੂੰਘੀ ਕਮਜ਼ੋਰੀ ਬਣੀ ਹੋਈ ਹੈ ਤੇ ਉਹਨਾਂ ਨੂੰ ਲੰਬੇ ਸਮੇਂ ਲਈ ਵੈਂਟੀਲੇਟਰ ਸਹਾਇਤਾ ਦੀ ਲੋੜ ਰਹੇਗੀ। ਭਾਵੇਂ ਦਿਲ ਦੀ ਧੜਕਣ ਸਥਿਰ ਹੈ, ਪਰ ਸਿਹਤ 'ਚ ਕੋਈ ਵੱਡਾ ਸੁਧਾਰ ਨਹੀਂ ਹੋਇਆ। ਡਾਕਟਰਾਂ ਦਾ ਕਹਿਣਾ ਹੈ ਕਿ ਸਮੁੱਚਾ ਪੂਰਵ ਅਨੁਮਾਨ ਸੁਰੱਖਿਅਤ ਹੀ ਰਹਿੰਦਾ ਹੈ। ਰਾਜਵੀਰ ਜਵੰਦਾ ਦੀ ਇਸ ਗੰਭੀਰ ਹਾਲਤ ਨੂੰ ਦੇਖਦਿਆਂ ਉਹਨਾਂ ਦੇ ਪ੍ਰਸ਼ੰਸਕ ਅਤੇ ਪੂਰੀ ਇੰਡਸਟਰੀ ਸਦਮੇ ਵਿੱਚ ਹੈ, ਕਿਉਂਕਿ ਰਾਜਵੀਰ ਜਵੰਦਾ ਦੀ ਲਗਾਤਾਰ ਪੰਜਵੇਂ ਦਿਨ ਵੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਪੰਜਾਬ ਸਰਕਾਰ ਨੇ ਪੰਜਾਬ ਦੇ ਮੁਲਾਜ਼ਮਾਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਪੰਜਾਬ ਸਰਕਾਰ ਦੇ ਗਰੁੱਪ ਡੀ ਕਰਮਚਾਰੀਆਂ ਲਈ ਤਿਉਹਾਰਾਂ ਨੂੰ ਮਨਾਉਣ ਲਈ ਦਸ ਹਜ਼ਾਰ ਰੁਪਏ ਪ੍ਰਤੀ ਕਰਮਚਾਰੀ ਵਿਆਜ ਮੁਕਤ ਐਡਵਾਂਸ ਹਾਸਲ ਕਰਨ ਦੀ ਪੇਸ਼ਕਸ਼ ਦਾ ਐਲਾਨ ਕੀਤਾ ਹੈ। ਇਸ ਪਹਿਲਕਦਮੀ ਦਾ ਉਦੇਸ਼ ਲਗਭਗ ਪੈਂਤੀ ਹਜ਼ਾਰ ਅੱਠ ਸੌ ਚੁਰਾਨਵੇਂ ਕਰਮਚਾਰੀਆਂ ਨੂੰ ਤਿਉਹਾਰ ਦੇ ਮੱਦੇਨਜ਼ਰ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਹੈ। ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਸਰਕਾਰ ਦੀ ਆਪਣੇ ਕਰਮਚਾਰੀਆਂ ਪ੍ਰਤੀ ਵਚਨਬੱਧਤਾ ਨੂੰ ਉਜਾਗਰ ਕਰਦਿਆਂ ਕਿਹਾ ਕਿ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਸੂਬੇ ਵਿੱਚ ਛੱਤੀ ਹਜ਼ਾਰ ਪੈਂਹਠ ਗਰੁੱਪ ਡੀ ਕਰਮਚਾਰੀ ਸਨ, ਜਿਨ੍ਹਾਂ ਵਿੱਚੋਂ ਤੇਰਾਂ ਹਜ਼ਾਰ ਤਿੰਨ ਸੌ ਪਚੱਤਰ ਨੇ ਹੀ ਐਡਵਾਂਸ ਲਿਆ, ਜਿਸ 'ਤੇ ਤੇਰਾਂ ਕਰੋੜ ਸੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਖਰਚ ਹੋਏ। ਵਿੱਤ ਮੰਤਰੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਜੇਕਰ ਸਾਰੇ ਯੋਗ ਗਰੁੱਪ ਡੀ ਕਰਮਚਾਰੀ ਇਸ ਵਿੱਤੀ ਸਾਲ ਵਿੱਚ ਇਸ ਐਡਵਾਂਸ ਦਾ ਲਾਭ ਲੈਂਦੇ ਹਨ, ਤਾਂ ਕੁੱਲ ਖਰਚ ਪੈਂਤੀ ਕਰੋੜ ਉਣਾਨਵੇਂ ਲੱਖ ਰੁਪਏ ਹੋਣ ਦਾ ਅਨੁਮਾਨ ਹੈ। ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਇਸ ਉਦੇਸ਼ ਲਈ ਵੀਹ ਕਰੋੜ ਦਾ ਸ਼ੁਰੂਆਤੀ ਬਜਟ ਪ੍ਰਬੰਧ ਕੀਤਾ ਗਿਆ ਹੈ। ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਇੱਕ ਵਾਰ ਫਿਰ ਪੰਜਾਬ ਦੀ ਰਾਜਨੀਤੀ ਵਿੱਚ ਸਰਗਰਮ ਹੋ ਗਈ ਹੈ। ਉਹਨਾਂ ਨੇ ਅੰਮ੍ਰਿਤਸਰ ਪੂਰਬੀ ਵਿਧਾਨ ਸਭਾ ਸੀਟ ਲਈ ਆਪਣੀ ਉਮੀਦਵਾਰੀ ਦਾ ਐਲਾਨ ਕੀਤਾ ਹੈ। ਚੰਡੀਗੜ੍ਹ 'ਚ ਇੱਕ ਕਾਂਗਰਸੀ ਮੀਟਿੰਗ ਦੌਰਾਨ ਉਹਨਾਂ ਕਿਹਾ ਕਿ ਉਹ ਲੋਕਾਂ ਦੀ ਸੇਵਾ ਕਰਨੀ ਚਾਹੁੰਦੀ ਹੈ ਤੇ ਵਿਧਾਇਕ ਬਣਨ ਨਾਲ ਉਹ ਅਜਿਹਾ ਹੋਰ ਵੀ ਵਧੀਆ ਢੰਗ ਨਾਲ ਕਰ ਸਕੇਗੀ। ਉਹਨਾਂ ਕਿਹਾ ਕਿ ਹਲਕੇ ਦੇ ਲੋਕ ਵੀ ਚਾਹੁੰਦੇ ਹਨ ਕਿ ਉਹ ਚੋਣਾਂ ਲੜਨ। ਨਵਜੋਤ ਕੌਰ ਕਾਫੀ ਸਮੇਂ ਤੋਂ ਕਾਂਗਰਸ ਅਤੇ ਰਾਜਨੀਤੀ ਤੋਂ ਦੂਰ ਸੀ, ਪਰ ਉਹਨਾਂ ਦੇ ਮੁੜ ਸਰਗਰਮ ਹੋਣ ਨਾਲ ਹੁਣ ਪੰਜਾਬ ਦੀ ਰਾਜਨੀਤੀ ਵਿੱਚ ਹਲਚਲ ਮਚ ਗਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਤਿੰਨ ਸੌ ਅਠਾਈ ਪਵਿੱਤਰ ਸਰੂਪ ਗਾਇਬ ਹੋਣ ਦੇ ਗੰਭੀਰ ਮਾਮਲੇ 'ਚ ਪੰਜਾਬ ਦੇ ਡੀਜੀਪੀ ਨੂੰ ਮਾਣਹਾਨੀ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਹਾਈ ਕੋਰਟ ਨੇ ਸਤਾਈ ਅਗਸਤ ਨੂੰ ਪਟੀਸ਼ਨਰ ਦੀ ਰਿਪਰੈਜ਼ੈਂਟੇਸ਼ਨ 'ਤੇ ਕਾਰਵਾਈ ਦੇ ਹੁਕਮ ਦਿੱਤੇ ਸਨ ਅਤੇ ਮਾਮਲੇ 'ਚ ਹੁਣ ਤੱਕ ਕੋਈ ਕਾਰਵਾਈ ਨਾ ਹੋਣ 'ਤੇ ਹਾਈ ਕੋਰਟ ਨੇ ਡੀਜੀਪੀ ਨੂੰ ਤਲਬ ਕੀਤਾ ਹੈ ਅਤੇ ਡੀਜੀਪੀ ਨੂੰ ਸੋਲਾਂ ਦਸੰਬਰ ਤੱਕ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਹਨ। ਦੱਸ ਦਈਏ ਕਿ ਪਟੀਸ਼ਨਕਰਤਾ ਨੇ ਇਸ ਮੁੱਦੇ 'ਤੇ ਜਨਹਿਤ ਪਟੀਸ਼ਨ ਦੱਸ ਦਈਏ ਕਿ ਪਟੀਸ਼ਨਕਰਤਾ ਨੇ ਇਸ ਮੁੱਦੇ 'ਤੇ ਜਨਹਿਤ ਪਟੀਸ਼ਨ ਦਾਇਰ ਕੀਤੀ ਸੀ। ਸਤਾਈ ਅਗਸਤ ਨੂੰ ਹਾਈ ਕੋਰਟ ਨੇ ਪਟੀਸ਼ਨਕਰਤਾ ਦੀ ਪ੍ਰਤੀਨਿਧਤਾ 'ਤੇ ਕਾਰਵਾਈ ਦਾ ਆਦੇਸ਼ ਦਿੱਤਾ ਸੀ, ਪਰ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਨਤੀਜੇ ਵਜੋਂ ਪਟੀਸ਼ਨਕਰਤਾ ਨੇ ਹੁਣ ਪੰਜਾਬ ਦੇ ਡੀਜੀਪੀ ਵਿਰੁੱਧ ਮਾਣਹਾਨੀ ਪਟੀਸ਼ਨ ਦਾਇਰ ਕੀਤੀ ਹੈ, ਜਿਸ ਮਗਰੋਂ ਹਾਈ ਕੋਰਟ ਨੇ ਅਗਲੀ ਸੁਣਵਾਈ ਦੀ ਮਿਤੀ ਸੋਲਾਂ ਦਸੰਬਰ ਨਿਰਧਾਰਿਤ ਕੀਤੀ ਹੈ। ਉਸ ਦਿਨ ਪੰਜਾਬ ਦੇ ਡੀਜੀਪੀ ਨੂੰ ਮਾਣਹਾਨੀ ਨੋਟਿਸ ਦੇ ਜਵਾਬ ਵਿੱਚ ਅਦਾਲਤ ਦੇ ਸਾਹਮਣੇ ਆਪਣਾ ਕੇਸ ਪੇਸ਼ ਕਰਨਾ ਹੋਵੇਗਾ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਲਾਲਜੀਤ ਸਿੰਘ ਭੁੱਲਰ ਨੇ ਜ਼ਿਲ੍ਹਾ ਤਰਨਤਾਰਨ ਤੋਂ ਮੇਰਾ ਘਰ ਮੇਰਾ ਮਾਣ ਸਕੀਮ ਦੀ ਸ਼ੁਰੂਆਤ ਕੀਤੀ ਅਤੇ ਲਾਲ ਲਕੀਰ ਅੰਦਰ ਆਉਂਦੀ ਜ਼ਮੀਨ ਜਾਇਦਾਦ ਦੇ ਮਾਲਕਾਨਾ ਹੱਕ ਪ੍ਰਾਪਤ ਕਰਨ ਵਾਲੇ ਹਲਕਾ ਤਰਨਤਾਰਨ ਦੇ ਗਿਆਰਾਂ ਪਿੰਡਾਂ ਦੇ ਲਾਭਪਾਤਰੀਆਂ ਨੂੰ ਪ੍ਰਾਪਰਟੀ ਕਾਰਡ ਵੰਡੇ। ਇਸ ਮੌਕੇ ਮੰਤਰੀ ਨੇ ਕਿਹਾ ਕਿ ਅੱਜ ਦਾ ਦਿਨ ਇਤਿਹਾਸਿਕ ਹੈ, ਕਿਉਂਕਿ ਅਸੀਂ ਲੋਕਾਂ ਨੂੰ ਉਹਨਾਂ ਦੀ ਸੰਪਤੀ ਦੇ ਅਧਿਕਾਰ ਵੰਡ ਰਹੇ ਹਾਂ। ਉਹਨਾਂ ਨੇ ਕਿਹਾ ਕਿ ਤਰਨਤਾਰਨ ਤੋਂ ਸ਼ੁਰੂ ਹੋਈ ਇਹ ਮੇਰਾ ਘਰ ਮੇਰਾ ਮਾਣ ਮੁਹਿੰਮ ਸੂਬੇ 'ਚ ਨਵੀਂ ਕ੍ਰਾਂਤੀ ਲੈ ਕੇ ਆਵੇਗੀ ਅਤੇ ਇਸ ਸਕੀਮ ਨਾਲ ਲੋਕਾਂ ਨੂੰ ਬੇਹੱਦ ਰਾਹਤ ਮਿਲੇਗੀ। ਇਸ ਸਕੀਮ ਨੂੰ ਸੂਬੇ 'ਚ ਮਿਸ਼ਨ ਮੋਡ 'ਚ ਲਾਗੂ ਕੀਤਾ ਜਾ ਰਿਹਾ ਹੈ, ਜੋ ਦਸੰਬਰ ਦੋ ਹਜ਼ਾਰ ਛੱਬੀ ਤੱਕ ਸੂਬੇ ਭਰ 'ਚ ਲਾਗੂ ਕਰ ਦਿੱਤੀ ਜਾਵੇਗੀ। ਇਸ ਦਾ ਮਕਸਦ ਲਾਲ ਲਕੀਰ 'ਚ ਰਹਿ ਰਹੇ ਲੋਕਾਂ ਨੂੰ ਜ਼ਮੀਨਾਂ ਦੇ ਮਾਲਕਾਨਾ ਹੱਕ ਦੇਣਾ ਹੈ। ਉਹਨਾਂ ਨੇ ਕਿਹਾ ਕਿ ਇਹ ਪ੍ਰਾਪਰਟੀ ਕਾਰਡ ਤੁਹਾਡੀ ਜ਼ਮੀਨ 'ਤੇ ਤੁਹਾਡੇ ਮਾਲਕੀ ਦੇ ਹੱਕ ਦਾ ਸਪਸ਼ਟ ਡਿਜੀਟਲ ਅਤੇ ਸਰਕਾਰੀ ਰਿਕਾਰਡ ਹੋਵੇਗਾ। ਹੁਣ ਕਿਸੇ ਨੂੰ ਇਹ ਨਹੀਂ ਕਹਿਣਾ ਪਵੇਗਾ ਕਿ ਤੁਹਾਡੇ ਕੋਲ ਜ਼ਮੀਨ ਦਾ ਸਬੂਤ ਨਹੀਂ ਹੈ। ਸਾਬਕਾ ਮੰਤਰੀ ਅਨਿਲ ਜੋਸ਼ੀ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋ ਗਏ ਹਨ। ਬੀਤੇ ਦਿਨੀਂ ਉਹਨਾਂ ਵੱਲੋਂ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਇਹ ਸੰਕੇਤ ਮਿਲ ਗਏ ਸਨ ਕਿ ਉਹ ਕਾਂਗਰਸ ਵਿੱਚ ਸ਼ਾਮਿਲ ਹੋ ਜਾਣਗੇ ਅਤੇ ਹੁਣ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ, ਪੰਜਾਬ ਕਾਂਗਰਸ ਦੇ ਇੰਚਾਰਜ ਅਤੇ ਰਾਜਾ ਵੜਿੰਗ, ਗੁਰਜੀਤ ਸਿੰਘ ਔਜਲਾ ਦੀ ਮੌਜੂਦਗੀ 'ਚ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਹੋਈ ਕੇਂਦਰੀ ਮੰਤਰੀ ਮੰਡਲ ਦੀ ਮੀਟਿੰਗ 'ਚ ਹਰ ਵਰਗ ਨੂੰ ਦੀਵਾਲੀ ਦਾ ਤੋਹਫ਼ਾ ਦਿੱਤਾ ਗਿਆ ਹੈ। ਮੀਟਿੰਗ 'ਚ ਕੁੱਲ ਇੱਕ ਪੁਆਇੰਟ ਵੀਹ ਲੱਖ ਕਰੋੜ ਦੇ ਮਹੱਤਵਪੂਰਨ ਫੈਸਲੇ ਲਏ ਗਏ ਹਨ। ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਦੇ ਮਹਿੰਗਾਈ ਭੱਤੇ ਡੀਏ 'ਚ ਤਿੰਨ ਫੀਸਦੀ ਵਾਧੇ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਕਿਸਾਨਾਂ ਨੂੰ ਵੀ ਦੀਵਾਲੀ ਦਾ ਤੋਹਫ਼ਾ ਦਿੱਤਾ ਗਿਆ ਹੈ। ਕੇਂਦਰੀ ਮੰਤਰੀ ਮੰਡਲ ਨੇ ਦੋ ਹਜ਼ਾਰ ਛੱਬੀ ਸਤਾਈ ਦੇ ਫਸਲ ਮੰਡੀਕਰਨ ਸੀਜ਼ਨ ਲਈ ਕਣਕ ਦੇ ਘੱਟੋ ਘੱਟ ਸਮਰਥਨ ਮੁੱਲ ਵਿੱਚ ਉਣਾਹਠ ਪ੍ਰਤੀਸ਼ਤ ਦਾ ਵਾਧਾ ਕਰਕੇ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਹੈ। ਦੋ ਹਜ਼ਾਰ ਪੱਚੀ ਛੱਬੀ ਦੇ ਮਾਰਕੀਟਿੰਗ ਸੀਜ਼ਨ ਲਈ ਕਣਕ ਦਾ ਘੱਟੋ ਘੱਟ ਸਮਰਥਨ ਮੁੱਲ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਨਿਰਧਾਰਿਤ ਕੀਤਾ ਗਿਆ ਸੀ। ਇਸ ਤਰ੍ਹਾਂ ਇਸ ਸਾਲ ਕਣਕ ਦਾ ਘੱਟੋ ਘੱਟ ਸਮਰਥਨ ਮੁੱਲ ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਵਧਾਇਆ ਗਿਆ ਹੈ। ਇਹ ਫੈਸਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਹੋਈ ਕੈਬਨਿਟ ਦੀ ਮੀਟਿੰਗ 'ਚ ਲਿਆ ਗਿਆ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਕੋਈ ਰਾਹਤ ਨਹੀਂ ਮਿਲੀ। ਦਰਅਸਲ ਹਾਈ ਕੋਰਟ 'ਚ ਲਾਲਪੁਰਾ ਦੀ ਜ਼ਮਾਨਤ ਲਈ ਦਾਇਰ ਕੀਤੀ ਗਈ ਅਪੀਲ 'ਤੇ ਸੁਣਵਾਈ ਹੋਈ ਹੈ, ਜਿਸ ਵਿੱਚ ਅਦਾਲਤ ਵੱਲੋਂ ਲਾਲਪੁਰਾ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਹੁਣ ਇਸ ਮਾਮਲੇ ਦੀ ਸੁਣਵਾਈ ਤੇਰ੍ਹਾਂ ਅਕਤੂਬਰ ਨੂੰ ਹੋਵੇਗੀ। ਬੀਤੀ ਬਾਈ ਸਤੰਬਰ ਨੂੰ ਮਨਜਿੰਦਰ ਸਿੰਘ ਲਾਲਪੁਰਾ ਨੇ ਜ਼ਮਾਨਤ ਲਈ ਪੰਜਾਬ ਹਰਿਆਣਾ ਹਾਈ ਕੋਰਟ 'ਚ ਅਪੀਲ ਦਾਇਰ ਕੀਤੀ ਸੀ। ਜ਼ਿਲ੍ਹਾ ਸੈਸ਼ਨ ਕੋਰਟ ਪ੍ਰੇਮ ਕੁਮਾਰ ਦੀ ਅਦਾਲਤ ਵੱਲੋਂ ਦੋ ਹਜ਼ਾਰ ਤੇਰ੍ਹਾਂ ਦੇ ਉਸਮਾਨ ਕਾਂਡ ਕੇਸ ਦੇ ਚੱਲਦਿਆਂ ਮਨਜਿੰਦਰ ਸਿੰਘ ਲਾਲਪੁਰਾ ਸਣੇ ਹੋਰਾਂ ਨੂੰ S T S C act ਤਹਿਤ ਚਾਰ ਸਾਲਾਂ ਦੀ ਸਜ਼ਾ ਸੁਣਾਈ ਗਈ ਸੀ। ਇਸ ਫੈਸਲੇ ਤੋਂ ਬਾਅਦ ਆਪ ਵਿਧਾਇਕ ਨੇ ਆਪਣੀ ਸਜ਼ਾ ਨੂੰ ਚੁਣੌਤੀ ਦਿੰਦੇ ਹੋਏ ਹਾਈ ਕੋਰਟ 'ਚ ਅਪੀਲ ਦਾਇਰ ਕੀਤੀ ਸੀ। ਉਹਨਾਂ ਨੇ ਆਪਣੀ ਸਜ਼ਾ 'ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ। ਉਹਨਾਂ ਦੇ ਵਕੀਲ ਨੇ ਕਿਹਾ ਕਿ ਜੇਕਰ ਉਹਨਾਂ ਦੀ ਸਜ਼ਾ 'ਤੇ ਰੋਕ ਨਹੀਂ ਲਗਾਈ ਜਾਂਦੀ ਤਾਂ ਉਹ ਆਪਣੀ ਵਿਧਾਨ ਸਭਾ ਮੈਂਬਰਸ਼ਿਪ ਗੁਆ ਸਕਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਬਜ਼ੁਰਗ ਨਾਗਰਿਕਾਂ ਦੀ ਭਲਾਈ ਲਈ ਕੀਤੇ ਜਾ ਰਹੇ ਉੱਦਮਾਂ ਤਹਿਤ ਬੁਢਾਪਾ ਪੈਨਸ਼ਨ ਯੋਜਨਾ ਦੇ ਅਧੀਨ ਅਗਸਤ ਦੋ ਹਜ਼ਾਰ ਪੱਚੀ ਤੱਕ ਦੋ ਹਜ਼ਾਰ ਪਚਵੰਜਾ ਕਰੋੜ ਪੰਜ ਲੱਖ ਰੁਪਏ ਦੀ ਰਕਮ ਜਾਰੀ ਕੀਤੀ ਗਈ ਹੈ। ਇਹ ਜਾਣਕਾਰੀ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਇਸ ਮਿਆਦ ਦੌਰਾਨ ਤੇਈ ਲੱਖ ਨੌਂ ਹਜ਼ਾਰ ਬਜ਼ੁਰਗ ਲਾਭਪਾਤਰੀਆਂ ਨੇ ਯੋਜਨਾ ਦਾ ਲਾਭ ਪ੍ਰਾਪਤ ਕੀਤਾ। ਉਹਨਾਂ ਨੇ ਕਿਹਾ ਕਿ ਚਾਲੂ ਵਿੱਤੀ ਸਾਲ ਲਈ ਰਾਜ ਸਰਕਾਰ ਵੱਲੋਂ ਬੁਢਾਪਾ ਪੈਨਸ਼ਨ ਲਈ ਇਕਤਾਲੀ ਸੌ ਕਰੋੜ ਦਾ ਬਜਟ ਉਪਲਬਧ ਕਰਵਾਇਆ ਗਿਆ ਹੈ। ਡਾਕਟਰ ਬਲਜੀਤ ਕੌਰ ਨੇ ਅਗਵਾਈ ਹੇਠ ਪੰਜਾਬ ਸਰਕਾਰ ਬਜ਼ੁਰਗਾਂ ਦੀ ਭਲਾਈ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਸਾਡਾ ਮੰਤਵ ਸਾਫ਼ ਹੈ ਕਿ ਸਾਡੇ ਬਜ਼ੁਰਗ ਸਾਡਾ ਮਾਣ ਹਨ ਅਤੇ ਉਹਨਾਂ ਦੀ ਪੈਨਸ਼ਨ 'ਚ ਕੋਈ ਵੀ ਦੇਰੀ ਜਾਂ ਰੁਕਾਵਟ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਨੇ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਬਜ਼ੁਰਗਾਂ ਦੀ ਪੈਨਸ਼ਨ ਨਿਰਧਾਰਿਤ ਸਮੇਂ ਅਨੁਸਾਰ ਜਮ੍ਹਾਂ ਹੋਣੀ ਚਾਹੀਦੀ ਹੈ। ਪੈਨਸ਼ਨ ਜਾਰੀ ਕਰਨ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਜਾਂ ਦੇਰੀ ਹੋਣ ਦੀ ਸੂਰਤ ਵਿੱਚ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਭਾਵੇਂ ਉਹ ਕਿੰਨਾ ਵੀ ਰੁਤਬੇ ਵਾਲਾ ਕਿਉਂ ਨਾ ਹੋਵੇ। ਡਾਕਟਰ ਬਲਜੀਤ ਕੌਰ ਨੇ ਅੱਗੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਮਾਜਿਕ ਸੁਰੱਖਿਆ ਯੋਜਨਾਵਾਂ ਬਜ਼ੁਰਗਾਂ ਦੀ ਸਮਾਜਿਕ ਅਤੇ ਆਰਥਿਕ ਸੁਰੱਖਿਆ ਦਾ ਬੁਨਿਆਦੀ ਸਹਾਰਾ ਹਨ ਅਤੇ ਇਹ ਯਕੀਨੀ ਬਣਾਇਆ ਜਾਵੇਗਾ ਕਿ ਹਰ ਇੱਕ ਹੱਕਦਾਰ ਤੱਕ ਇਹ ਸਹੂਲਤਾਂ ਬਿਨਾਂ ਰੁਕਾਵਟ ਪਹੁੰਚੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮਲੇਰਕੋਟਲਾ ਦੇ ਡੀ ਸੀ ਅਤੇ ਐਸ ਐਸ ਪੀ ਦੇ ਸਰਕਾਰੀ ਨਿਵਾਸ ਖਾਲੀ ਕਰਨ ਦੇ ਹੁਕਮਾਂ ਨੂੰ ਰੱਦ ਕਰਨ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਹੈ। ਇਸ ਤੋਂ ਇਲਾਵਾ ਸੁਣਵਾਈ ਦੌਰਾਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ ਹਾਈ ਕੋਰਟ ਦੇ ਇਸ ਹੁਕਮ 'ਤੇ ਕਾਰਵਾਈ ਕਰਨ ਲਈ ਸਤਾਰਾਂ ਨਵੰਬਰ ਤੱਕ ਦਾ ਸਮਾਂ ਦਿੱਤਾ ਹੈ। ਦੱਸ ਦਈਏ ਕਿ ਹਾਈ ਕੋਰਟ ਨੇ ਬਾਰਾਂ ਸਤੰਬਰ ਨੂੰ ਮਲੇਰਕੋਟਲਾ ਵਿੱਚ ਜੱਜਾਂ ਲਈ ਸਰਕਾਰੀ ਰਿਹਾਇਸ਼ ਦੀ ਘਾਟ ਕਾਰਨ ਜ਼ਿਲ੍ਹੇ ਦੇ ਡੀ ਸੀ ਅਤੇ ਐਸ ਐਸ ਪੀ ਨੂੰ ਉਹਨਾਂ ਦੀਆਂ ਸਰਕਾਰੀ ਰਿਹਾਇਸ਼ਾਂ ਖਾਲੀ ਕਰਨ ਦਾ ਹੁਕਮ ਦਿੱਤਾ ਸੀ, ਇਹ ਕਹਿੰਦੇ ਹੋਏ ਕਿ ਜੱਜ ਹੁਣ ਇਹਨਾਂ ਸਰਕਾਰੀ ਰਿਹਾਇਸ਼ਾਂ ਵਿੱਚ ਰਹਿਣਗੇ। ਦੂਜੇ ਪਾਸੇ ਪੰਜਾਬ ਸਰਕਾਰ ਨੇ ਮਲੇਰਕੋਟਲਾ ਦੇ ਡੀ ਸੀ ਅਤੇ ਐਸ ਐਸ ਪੀ ਦੇ ਸਰਕਾਰੀ ਰਿਹਾਇਸ਼ ਖਾਲੀ ਕਰਨ ਦੇ ਆਪਣੇ ਬਾਰਾਂ ਸਤੰਬਰ ਦੇ ਹੁਕਮਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਸੀ। ਹਾਈ ਕੋਰਟ ਨੇ ਕਿਹਾ ਸੀ ਕਿ ਇਹਨਾਂ ਹੁਕਮਾਂ ਨੂੰ ਰੱਦ ਨਹੀਂ ਕੀਤਾ ਜਾਵੇਗਾ, ਸਰਕਾਰ ਜੇਕਰ ਚਾਹੇ ਤਾਂ ਇਹਨਾਂ ਹੁਕਮਾਂ ਨੂੰ ਚੁਣੌਤੀ ਦੇ ਸਕਦੀ ਹੈ। ਹਾਈ ਕੋਰਟ ਨੇ ਪੁੱਛਿਆ ਕਿ ਮਲੇਰਕੋਟਲਾ ਨੂੰ ਜ਼ਿਲ੍ਹਾ ਬਣੇ ਚਾਰ ਸਾਲ ਹੋ ਗਏ ਹਨ, ਪਰ ਸਰਕਾਰ ਨੇ ਅਜੇ ਤੱਕ ਸੈਸ਼ਨ ਜੱਜ ਅਤੇ ਹੋਰ ਜੱਜਾਂ ਲਈ ਘਰ ਅਤੇ ਅਦਾਲਤਾਂ ਕਿਉਂ ਨਹੀਂ ਬਣਾਈਆਂ। ਹੁਣ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਹੁਕਮ 'ਤੇ ਕਾਰਵਾਈ ਕਰਨ ਲਈ ਸਤਾਰਾਂ ਨਵੰਬਰ ਤੱਕ ਦਾ ਸਮਾਂ ਦਿੱਤਾ ਹੈ।
ਤਿੰਨ ਮੁੱਖ ਮੰਗਾਂ ਸੀਗੀਆਂ ਜਿਹੜੀਆਂ ਕਿ ਕੱਲ ਮੁੱਖ ਮੰਤਰੀ ਨੇ ਉਹ ਦੇਸ਼ ਦੇ ਗ੍ਰਹਿ ਮੰਤਰੀ ਸਾਹਮਣੇ ਰੱਖੀਆਂ। ਬਾਹਰ ਨਿਕਲ ਕੇ ਵੀ ਉਹਨਾਂ ਨੇ ਕਿਹਾ ਕਿ ਸਾਡੀ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ। ਸੀਐਮ ਸਾਹਿਬ ਨੇ ਖੁਦ ਆਪ ਕਿਹਾ ਕੱਲ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਤੇ ਐਚਐਮ ਨੇ ਐਸ਼ੋਰ ਵੀ ਕੀਤਾ ਕਿ ਇਸ ਤੋਂ ਬਾਅਦ ਹੋਰ ਵੀ ਤੁਹਾਨੂੰ ਜੇ ਜੇ ਜ਼ਰੂਰਤ ਪਈ ਤਾਂ ਦਿੱਤਾ ਜਾਏਗਾ। ਪਰ ਅੱਜ ਉਹਨਾਂ ਦਾ, ਕੇਂਦਰ ਸਰਕਾਰ ਦਾ, ਭਾਜਪਾ ਦਾ, ਪ੍ਰਧਾਨ ਮੰਤਰੀ ਸਾਹਿਬ ਦਾ ਔਰ ਐਚਐਮ ਸਾਹਿਬ ਦਾ ਜੋ ਅਸਲੀ ਚਿਹਰੇ ਪੰਜਾਬ ਦੇ ਪ੍ਰਤੀ ਉਹ ਨੰਗਾ ਹੋ ਚੁੱਕਿਆ, ਕਿਉਂਕਿ ਮੀਟਿੰਗ ਤੋਂ ਬਾਅਦ ਇੱਕ ਪੀਆਈਬੀ ਦੀ, ਯਾਨੀ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ, ਕੇਂਦਰ ਸਰਕਾਰ ਦੀ ਏਜੰਸੀ ਵੱਲੋਂ ਇੱਕ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਤੇ ਇਸ ਪ੍ਰੈਸ ਰਿਲੀਜ਼ ਦੇ ਦੇ ਵਿੱਚ ਇਸ ਗੱਲ ਦੇ ਬਾਵਜੂਦ ਕਿ ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀਐਮ ਸਾਹਿਬ ਦੀ ਔਰ ਐਚਐਮ ਦੀ, ਇਹਦੇ ਵਿੱਚੋਂ ਦੋ ਪੈਰਾਗ੍ਰਾਫਸ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੂੰਗਾ ਜੋ ਪ੍ਰੈਸ ਇਨਫੋਰਮੇਸ਼ਨ ਬਿਊਰੋ ਕੇਂਦਰ ਸਰਕਾਰ ਵੱਲੋਂ ਜੋ ਪ੍ਰੈਸ ਰਿਲੀਜ਼ ਹੈ ਜਿਹੜਾ ਉਹ ਕੀਤਾ ਗਿਆ ਲੇਟ ਨਾਈਟ, ਯਾਨੀ ਕਿ ਮੀਟਿੰਗ ਤੋਂ ਤਕਰੀਬਨ ਚਾਰ ਪੰਜ ਘੰਟੇ ਬਾਅਦ। ਦੋ ਪੈਰਾਗ੍ਰਾਫਸ ਕੀ ਕਹਿੰਦੇ ਨੇ कि मीटिंग के दौरान मुख्यमंत्री को अवगत कराया गया कि राज्य आपदा प्रतिक्रिया कोष यानी कि एस डी आर एफ में राज्य के पास ऑलरेडी बारह हजार पांच सौ नब्बे करोड़ रुपए की पर्याप्त धनराशि उपलब्ध है, जिसका उपयोग भारत सरकार के मानदंडों के अनुसार प्रभावित लोगों को राहत पहुंचाने के लिए तत्काल पुनर्वास के लिए किया जा सकता है। नंबर टू, वो कहते हैं जी कि प्रधानमंत्री द्वारा घोषित सोलह सौ करोड़ की वित्तीय सहायता में से आठ सौ करोड़ रुपए ब्रैकेट च एन एच ए आई द्वारा यानी कि नेशनल हाईवे अथॉरिटी द्वारा स्वीकृत एक सौ सत्तर करोड़ रुपए सहित विभिन्न योजनाओं के तहत राज्य सरकार लाभार्थियों को पहले ही जारी कर चुकी किए जा चुके हैं। ਸਵਾਲ ਇਹ ਹੈ ਕਿ ਮੁੱਖ ਮੰਤਰੀ ਜਾਣਦੇ ਨੇ ਕਿ ਐਸਡੀਆਰਐਫ ਦੇ ਨੋਰਮਸ ਦੇ ਵਿੱਚ ਤੁਸੀਂ ਰਿਲੈਕਸ ਕਰ ਦਿਓ, ਉਹ ਕਹਿੰਦੇ ਨੇ ਜੀ ਤੁਹਾਡੇ ਕੋਲ ਬਾਰਾਂ ਹਜ਼ਾਰ ਅੱਠ ਸੌ ਨੱਬੇ ਕਰੋੜ ਰੁਪਏ ਨੇ, ਕੇਂਦਰ ਸਰਕਾਰ ਦੇ ਨੋਰਮਸ ਮੁਤਾਬਕ ਵੰਡ ਦਿਓ। ਉਹ ਭਾਈ ਉਹਦੇ ਵਿੱਚੋਂ ਤਾਂ ਜੇ ਸਾਰਾ ਜ਼ੋਰ ਵੀ ਲਾ ਲੇ ਸਰਕਾਰ ਤੁਹਾਡੇ ਨੋਰਮਸ ਮੁਤਾਬਕ, ਤਾਂ ਜ਼ੋਰ ਮਾਰ ਕੇ ਉਹ ਹਜ਼ਾਰ ਬਾਰਾਂ ਸੌ ਕਰੋੜ ਰੁਪਏ ਵੀ ਨਹੀਂ ਬਣਨਾ ਹੈਗਾ। ਪੰਜ ਲੱਖ ਏਕੜ ਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਪੰਜ ਲੱਖ ਏਕੜ ਨੂੰ ਤੁਸੀਂ ਅਠਾਹਠ ਸੌ ਰੁਪਏ ਦੇ ਹਿਸਾਬ ਨਾਲ ਮਲਟੀਪਲਾਈ ਕਰ ਲਓ, ਤਿੰਨ ਸੌ ਚਾਲੀ ਕਰੋੜ ਰੁਪਏ ਬਣਿਆ। ਘਰਾਂ ਦਾ, ਸੜਕਾਂ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਜੇ ਲੋਕਾਂ ਦੇ ਕਿਸੇ ਦੇ ਜਿਹੜੇ ਸੱਠ ਜਾਨਾਂ ਚਲੀ ਗਏ ਉਹਦਾ, ਸਾਰੇ ਕਾਸੇ ਦਾ ਕੁੱਲ ਮਿਲਾ ਕੇ ਉਹ ਹਜ਼ਾਰ ਕਰੋੜ ਰੁਪਏ ਵੀ ਨਹੀਂ ਬਣਦਾ ਹੈਗਾ। ਨੰਬਰ ਦੋ, ਜਿਹੜੀ ਉਹ ਗੱਲ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜੇ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਕਿ ਜੀ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ ਸੋਲਾਂ ਸੌ ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ ਅੱਠ ਸੌ ਪੰਜ ਕਰੋੜ ਰੁਪਇਆ, ਜਿਹਦੇ ਵਿੱਚੋਂ ਇੱਕ ਸੌ ਸੱਤਰ ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲੇ ਹੀ ਮਨਜ਼ੂਰ ਕਰ ਰੱਖਿਆ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, ਤਿੰਨ ਮਹੀਨੇ ਪੁਰਾਣਾ ਕਿ ਛੇ ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸਡੀਆਰਐਫ ਦੀ ਐਡਵਾਂਸ ਕਿਸ਼ਤ ਆਣੀ ਸੀ ਦੋ ਸੌ ਸੱਠ ਰੁਪਏ ਸੱਠ ਕਰੋੜ, ਉਹ ਵੀ ਵਿੱਚੇ ਪਾਤੀ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆਉਣੇ ਸੀਗੇ, ਉਹ ਚਾਹੇ ਬਾੜ ਆਵੇ ਨਾ ਆਉਂਦੇ, ਫਲੱਡਸ ਹੁੰਦੇ ਨਾ ਹੁੰਦੇ, ਆਪਦਾ ਹੁੰਦੀ ਨਾ ਹੁੰਦੀ, ਜਿਹੜੇ ਪੈਸੇ ਵੈਸੇ ਵੀ ਆਉਣੇ ਸੀਗੇ ਉਹ ਵੀ ਇਹਦੇ ਵਿੱਚ ਹੀ ਤੋਰ ਕੇ, ਮੈਨੂੰ ਤਾਂ ਲੱਗਦਾ ਕਿ ਲੋਕਾਂ ਦੇ ਨਾਲ ਇਸ ਤੋਂ ਵੱਡਾ ਧੋਖਾ ਕੋਈ ਹੋ ਨਹੀਂ ਸਕਦਾ ਹੈਗਾ।
ਦੀਵਿਆਂ ਦਾ ਤਿਉਹਾਰ ਆ ਰਿਹਾ, ਵੀਹ ਅਕਤੂਬਰ ਨੂੰ ਦੀਵਾਲੀ ਹੈ। ਬਹੁਤ ਨੁਕਸਾਨ ਹੋਇਆ ਸਾਡਾ ਫਲੱਡਸ ਦੇ ਵਿੱਚ, ਪਰ ਅਸੀਂ ਗਵਰਨਮੈਂਟ ਵੱਲੋਂ ਜਿੰਨਾ ਬੈਸਟ ਐਫਰਟ ਹੋ ਸਕਦੀ ਹੈ ਉਹਨਾਂ ਘਰਾਂ ਨੂੰ ਦੁਬਾਰਾ ਟਰੈਕ ਤੇ ਲੈ ਕੇ ਆਉਣਾ ਹੈ। Thirty two hundred government schools बाढ़ में बह गए, eighty five hundred kilometer roads just wiped out, more than sixty casualties, human casualties and livestock. वो तो उसका तो अंदाजा लगाना अभी मुश्किल हो रहा है कितने जानवरों का, पशुओं का नुकसान हो गया। बच्चों की सिलेबस की किताबें नहीं है उनके पास। घर में जब घर ही बह गया तो बीच में बच्चों की किताबें थी, वो भी बह गई। अब कैसे एग्जाम देंगे वो? We have to take some actions और delay a semester for that area also. ਉਹਨਾਂ ਦੇ ਪੇਪਰ ਥੋੜੇ ਜਿਹੇ ਆਪਾਂ ਨੂੰ ਲੇਟ ਕਰਨੇ ਪੈਣਗੇ ਤਾਂ ਕਿ ਉਹਨਾਂ ਨੂੰ ਪਹਿਲਾਂ ਸਿਲੇਬਸ ਦੀਆਂ ਕਿਤਾਬਾਂ ਤਾਂ ਦਈਏ। ਬੱਚਿਆਂ ਨੇ ਪੜ੍ਹਨਾ ਔਰ ਵੱਡੇ ਬਣਨਾ। ਸੋ ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। Listen that we will provide one hundred eighty lakh metric ton of rice and one lakh twenty-five lakh metric ton of wheat to the food bowl of India. Despite being a, a flooded zone, बहुत नुकसान हो गया, बाढ़ आ गई, लेकिन उसके बावजूद भी हम we are the food bowl of India. Forty percent of अनाज वो देश को पंजाब देता है। कुर्बानियों की धरती है, शहीद भगत सिंह की धरती है, गुरु नानक देव जी की धरती है, पीरों फकीरों की धरती है, ब्लेस्ड धरती है। जो इस धरती पे आ जाए सच्ची नीयत से, जैसे डी हौज आई है, जो सच्ची नीयत से इस धरती पे आ जाए वो भूखा नहीं मरता। ये धरती को आशीर्वाद प्राप्त है।
ਇੱਕ ਪੰਜਾਬ ਦਾ ਪੁੱਤ ਜਿਹੜਾ ਇਸ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਹੈ ਤੇ ਬੜਾ ਦੁਖੀ ਹੈ, ਰਾਤ ਦਾ ਵੀ ਮਨ ਬਹੁਤ ਦੁਖੀ ਹੈ, ਪਰ ਉਸ ਖੁਦਾ ਅੱਗੇ ਬਸ ਨਹੀਂ ਚੱਲਦਾ। ਪਰ ਫਿਰ ਵੀ ਅਸੀਂ ਸਾਰੇ ਯਤਨ ਕਰਕੇ, ਇਕੱਠੇ ਹੋ ਕੇ, ਇੱਕ ਭਾਵਨਾ ਲੈ ਕੇ ਅਸੀਂ ਪਹਿਲਾਂ ਗੁਰਦੁਆਰਾ ਅੰਬ ਸਾਹਿਬ ਗਏ ਸੀ ਤੇ ਉੱਥੇ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ, ਕਿਉਂਕਿ ਜਿੱਥੇ ਦਵਾ ਕੰਮ ਨਹੀਂ ਚੱਲ ਕਰਦੀ, ਉੱਥੇ ਦਵਾ ਕੰਮ ਜ਼ਰੂਰ ਕਰਦੀ ਹੈ। ਤੇ ਅਸੀਂ ਇਸ ਮਕਸਦ ਦੇ ਤਹਿਤ ਸਾਰੇ ਇੱਥੇ ਰਲ ਕੇ ਪਹੁੰਚੇ ਹਾਂ ਜੀ। ਤੇ ਅਸੀਂ ਖੁਦਾ ਅੱਗੇ ਅਰਦਾਸ ਕਰਦੇ ਹਾਂ, ਪਰਿਵਾਰ ਨੂੰ ਮਿਲੇ ਹਾਂ, ਉਹਨਾਂ ਦੀ ਵਾਈਫ ਨੂੰ ਮਿਲੇ ਹਾਂ ਤੇ ਉਹ ਸਾਰੇ ਕਹਿ ਰਹੇ ਨੇ ਵੀ ਠੀਕ ਨੇ, ਠੀਕ ਨੇ, ਕਿਉਂਕਿ ਪੋਜ਼ਿਟਿਵਿਟੀ ਲੈ ਕੇ ਹੀ ਚੱਲ ਹੋਣਾ, ਕਿਉਂਕਿ ਨ- ਜੇ ਐਦਾਂ ਕਰਾਂਗੇ ਆਪਾਂ ਮਨ ਹੈ ਤਾਂ ਫਿਰ ਮਨ ਨੂੰ ਜੇ ਡੋਲ ਅਹ ਗੇਰਾਂਗੇ ਤਾਂ ਡਿ- ਡਿੱਗ ਜਾਣਾ ਹੈ। ਤੇ ਸੋ ਅਸੀਂ ਅਰਦਾਸ ਹੀ ਅਰਦਾਸ ਜਿਹੜੀ ਬੰਦੇ ਨੂੰ ਪੋਜ਼ਿਟਿਵ ਕਰਦੀ ਹੈ, ਤੇ ਅਸੀਂ ਖੁਦਾ ਦੇ ਚਰਨਾਂ ਅੱਗੇ ਅਹ ਭਰੋਸਾ ਰੱਖ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਮਹਾਰਾਜ ਸਾਡੀ ਜ਼ਰੂਰ ਸੁਣੇਗਾ। ਤੇ ਬਾਕੀ ਕਿੰਨੀ ਸੰਗ- ਦੁਨੀਆ ਹੀ ਜਿਹੜੀ ਜਿੱਥੇ ਜਿੱਥੇ ਵਸਦੀ ਇਨਸਾਨੀਅਤ ਜਿਨ੍ਹਾਂ ਦੇ ਅੰਦਰ ਹੈ, ਉਹ ਸਾਰੇ ਹੀ ਖੈਰ ਮੰਗ ਰਹੇ ਨੇ ਤੇ ਅਸੀਂ ਸਾਰੇ ਉਸੇ ਤਹਿਤ
ਹਾਲਾਂਕਿ ਦੇਖੋ ਜੀ, ਡਾਕਟਰਾਂ ਨੇ ਮੈਡੀਕਲੀ ਤਾਂ ਉਹਨਾਂ ਨੇ ਦੱਸਣਾ ਹੈਗਾ, ਪਰ ਜਦੋਂ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ, ਭੈਣ ਜੀ ਨਾਲ ਤੁਹਾਡੀ ਗੱਲ ਹੋਈ ਹੈ, ਜਵੰਦੇ ਦੀ ਵਾਈਫ ਨਾਲ, ਤਾਂ ਉਦੋਂ ਉਹਨਾਂ ਦੇ ਅਹ, ਗੱਲਾਂ ਬਾਤਾਂ ਤੋਂ ਉਹਨੇ ਕੁਝ ਦੱਸਿਆ ਵੀ ਡਾਕਟਰ ਕੀ ਕਹਿ ਰਿਹਾ, ਕੋਈ ਥੋੜਾ ਬਹੁਤ ਇੰਪਰੂਵ, ਕੋਈ ਐਕਟੀਵਿਟੀ ਨਜ਼ਰ ਆਈ ਕੋਈ ਕੁਛ?
ਨਹੀਂ, ਦੇਖੋ, ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਠੀਕ ਨੇ ਹੁਣ, ਥੋੜਾ ਫਰਕ ਹੈ, ਥੋੜਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ, ਕਿਉਂਕਿ ਅਰਦਾਸ ਹੀ ਵੱਡੀ ਆਸ ਹੈ। ਕਿ ਇਹ ਅਰਦਾਸਾਂ ਦੇ ਜ਼ਰੀਏ, ਜਿਵੇਂ ਕਹਿੰਦੇ ਨਾ ਗੁਰਬਾਣੀ ਦਾ ਪਾਵਨ ਸ਼ਬਦ ਵੀ ਹੈ, ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਹਿੰਦੇ मंजूर करता है खुदा अरदास जब दिल से होती है, मुश्किल तो यही है ये बड़ी मुश्किल से होती है। ਵੀ ਬਹੁਤ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ, ਪਰ ਇਹ ਹੈ ਵੀ ਜੇ ਕੋਈ ਭਾਵਨਾ ਲੈ ਕੇ, ਦੇਖੋ ਆਪਣੇ ਘਰਾਂ ਲਈ, ਆਪਦੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਹੈ, ਤੇ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਨ੍ਹਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ, ਖੈਰ ਕਿਸੇ ਲਈ ਮੰਗਦੇ ਨੇ। ਸੋ ਅਸੀਂ ਅੱਜ ਰੱਬ ਅੱਗੇ ਇਹੀ ਅਰਦਾਸ ਕਰਕੇ ਸਾਰੇ ਆਏ ਹਾਂ ਕਿ ਸਾਡੇ ਪੰਜਾਬ ਦੇ ਪੁੱਤ ਰਾਜਵੀਰ ਜਵੰਦਾ ਨੂੰ ਜਿਹੜਾ ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ, ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿਤੇ ਭੈਣ ਦਾ ਘਰ ਵਾਲਾ ਹੈ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ, ਤੇ ਉੱਥੇ ਤੇ ਇਹਨਾਂ ਸਾਰਿਆਂ ਤੋਂ ਉੱਪਰ ਹੈ ਜਿਹੜਾ ਉਹ ਇੱਕ ਪਹਿਲਾਂ ਪੰਜਾਬ ਦਾ ਪੁੱਤ ਵੀ ਹੈ, ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ, ਸੋਹਣੇ ਗੀਤਾਂ ਰਾਹੀਂ, ਸੱਭਿਅਕ ਗੀਤਾਂ ਰਾਹੀਂ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਤੇ ਜਿੱਥੇ ਪੰਜਾਬ ਨਾਲ ਜੁੜਿਆ ਹਰ ਚੀਜ਼ ਹੈ।